ਭਾਜੀ, ਛੋਟਾ ਕੂਲਰ ਵੀ ਮਿਲ ਜੂਗਾ?
ਜਿੱਡਾ ਤੂੰ ਇਸ਼ਾਰਾ ਕਰਨ ਡਿਆ ਨਾ, ਪੱਖਾ ਵੀ ਇਹ ਤੋਂ ਵੱਡਾ ਹੁੰਦਾ।
ਓ ਅ, ਅ, ਅ,
ਐਡਾ ਕੁ ਮਿਲ ਜੂ। ਕਿੰਨੇ ਚਾਹੀਦੇ ਆ?
ਫਿਲਹਾਲ ਤਾਂ ਇੱਕ ਹੀ ਚਾਹੀਦਾ।
ਤੇ ਫਿਲਹਾਲ ਤੋਂ ਬਾਅਦ?
ਬਾਅਦ 'ਚ ਫੇਰ ਆ ਜਾਂਗੇ ਤੁਹਾਡੀ ਦੁਕਾਨ ਤੇ, ਤੁਸੀਂ ਕਿਹੜਾ ਭੱਜੇ ਚੱਲੇ ਹੋ?
ਉਹ ਭਰਾ, ਜੇ ਕੰਮਾਂ ਕਾਰਾਂ ਦੇ ਹੋ ਰਿਹਾ ਨਾ, ਤੇ ਭੱਜਣ ਨੂੰ ਬਹੁਤਾ ਟਾਈਮ ਨਹੀਂ ਲਾਉਣਾ ਆਪਾਂ।
ਕੀ ਗੱਲ, ਮੰਦਾ ਭਾਜੀ?
ਆਹੋ, ਤੇ ਹੋਰ ਸਰਦੀਆਂ 'ਚ ਮੈਂ ਕੰਬਲ ਰੱਖੇ ਸੀਗੇ।
ਹਾਂ।
ਉਹਦਾ ਮੰਦਾ ਪੈ ਗਿਆ, ਠੰਡ ਨਹੀਂ ਪਈ। ਹੁਣ ਮੈਂ ਕੂਲਰ ਰੱਖੇ ਆ ਤੇ ਹੁਣ ਦੂਜੇ ਕੁ ਦਿਨ ਮੀਂਹ ਪੈ ਜਾਂਦਾ ਵਾ, ਮੌਸਮ ਠੰਡਾ ਹੋ ਜਾਂਦਾ।
ਉਹ ਨਹੀਂ ਭਾਜੀ, ਗਰਮੀ ਤਾਂ ਪੈਣੀ ਹੈ ਅਜੇ।
ਜਲਦੀ ਪਏ ਭਰਾ, ਗਰਮੀ ਪਊਗੀ ਤਾਂ ਹੀ ਸਾਡੇ ਕਲੇਜੇ ਠੰਡ ਪਊਗੀ।
ਉਹ ਤੁਸੀਂ ਦੇਖੀ ਜਾਇਓ, ਤੁਹਾਡਾ ਸਾਰਾ ਕੁਝ ਵਿਕ ਜਾਣਾ। ਉਹ ਮ- ਮ- ਮੇਰਾ ਮਤਲਬ ਤੁਹਾਡੇ ਸਾਰੇ ਕੂਲਰ ਵਿਕ ਜਾਣੇ ਆ।
ਹਾਂ, ਚੱਲ ਤੂੰ ਤੇ ਲੈ ਪਹਿਲਾਂ ਇੱਕ।
ਉਹ ਭਾਜੀ, ਆ ਵੀ ਕੂਲਰ ਹੀ ਆ?
ਆਹੋ।
ਉਹ ਇੰਨਾ ਵੱਡਾ?
ਹਾਂ, ਉਹ ਪਿੱਛੇ ਹੋਇਆ, ਮੁੰਡੇ ਨੇ ਚਲਾਤਾ ਨੇ ਤੈਨੂੰ ਨਾਲ ਹੀ ਖਿੱਚ ਲੈਣਾ।
ਅੱਛਾ, ਐਨੀ ਤੇਜ਼ ਆਵਾਜ਼ ਦੀ?
ਹਾਂ, ਨੇਰੀਆਂ ਲੈ ਆਂਦਾ ਨੇਰੀਆਂ।
ਇਹਦੇ ਚ ਤਾਂ ਪਾਣੀ ਵੀ ਕਿੰਨਾ ਹੀ ਪੈ ਜਾਂਦਾ ਹੋਣਾ।
ਆਹੋ, ਵਾਹਵਾ ਪੈ ਜਾਂਦਾ।
ਫਿਰ ਵੀ ਕਿੰਨਾ ਕੁ ਪੈ ਜਾਂਦਾ?
ਇੰਨਾ ਕੁ ਪੈ ਜਾਂਦਾ ਵੀ ਤੂੰ ਭਾਵੇਂ ਸਮੁੰਦਰੀ ਜਹਾਜ਼ ਚਲਾ ਲਾ ਆਪਣੇ ਸਾਈਜ਼ ਦਾ। ਆਹੋ, ਤੂੰ ਭਾਵੇਂ ਤੈਰਨਾ ਸਿੱਖ ਲਈ ਇਹ ਚ ਸਾਈਕਲ ਦੀ ਟੂਬ ਫੜ ਕੇ। ਚੱਲ ਆਹ ਛੋਟਾ ਕੂਲਰ ਦੇਖ ਲੈ ਯਾਰ ਤੂੰ, ਆਹ ਦੇ। ਆਹ ਸਹੀ ਠੀਕ ਆ।
ਹਾਂ, ਆਹੀ ਸਹੀ ਚਾਹੀਦਾ। ਇਹਦੇ ਚ ਕਿੰਨਾ ਕੁ ਪਾਣੀ ਪੈ ਜਾਂਦਾ?
ਇਹ ਚ ਘੱਟ ਹੀ ਆਉਂਦਾ ਸਾਈਜ਼ ਦੇ ਹਿਸਾਬ ਨਾਲ।
ਫਿਰ ਵੀ ਕਿੰਨਾ ਕੁ ਪਾਣੀ ਪੈ ਜਾਂਦਾ?
ਉਹ ਯਾਰ, ਤੂੰ ਮੱਛੀਆਂ ਛੱਡਣੀਆਂ ਇਹਦੇ ਚ? ਪਾਣੀ ਤੇ ਸੂਈ ਅੜੀ ਤੇਰੀ। ਕੀ ਗੱਲ, ਤੁਹਾਡੇ ਸੋਕਾ ਪਿਆ ਵਾ?
ਉਹ ਨਹੀਂ ਭਾਜੀ, ਮੇਰਾ ਮਤਲਬ ਇੱਕ ਵਾਰੀ ਪਾਣੀ ਪਾਏ ਫਿਰ ਵੀ ਕਿੰਨੇ ਕੁ ਦਿਨ ਨਿਕਲ ਜਾਂਦੇ ਆ?
ਨਿਕਲਣ ਨੂੰ ਮਹੀਨਾ ਵੀ ਨਿਕਲ ਜਾਂਦਾ, ਨਾ ਚਲਾਓ ਉਹਦੇ।
ਉਹ ਯਾਰ, ਚਲਾਉਣ ਨੂੰ ਤਾਂ ਲੈ ਕੇ ਜਾਣਾ।
ਅੱਛਾ।
ਹਾਂ।
ਤੇ ਯਾਰ ਲਗਾਤਾਰ ਚਲਾਈਏ ਨਾ ਤੇ ਦੋ ਤਿੰਨ ਘੰਟੇ ਨਿਕਲਦੇ ਆ।
ਹਾਂ। ਅੱਛਾ।
ਫਿਰ ਵੀ ਤਿੰਨ ਚਾਰ ਦਿਨ ਲੰਘ ਹੀ ਜਾਂਦੇ ਆ ਅੱਜ ਕੱਲ। ਆ ਜਾ, ਹੋਰ ਦੇਖ ਲੈ ਕੂਲਰ।
ਭਾਜੀ, ਆਪਾਂ ਲਗਾਤਾਰ ਚਲਾਣਾ ਯਾਰ, ਤਿੰਨ ਚਾਰ ਦਿਨ ਕਿੱਦਾਂ ਨਿਕਲ ਜਾਣਗੇ?
ਉਹ ਯਾਰ, ਲਗਾਤਾਰ ਤੂੰ ਤਾਂ ਚਲਾਏਗਾ ਨਾ ਜੇ ਲਾਈਟ ਹੋਊਗੀ, ਤੇ ਹੋਰ ਥੋੜੇ ਦਿਨਾਂ ਤੱਕ ਕੱਟ ਲੱਗਣੇ ਸ਼ੁਰੂ ਹੋਏ ਨੇ, ਫਿਰ ਤੇ ਹਫਤਾ ਹਫਤਾ ਲੰਘ ਜਾ ਕਰਨਾ ਵਾ।
ਹਾਂ। ਵੈਸੇ ਭਾਜੀ, ਇਹ ਕਮਰੇ ਨੂੰ ਠੰਡਾ ਕਰ ਦਿੰਦਾ?
ਆਹੋ, ਤੂੰ ਇੱਕ ਵਾਰੀ ਲੈ ਕੇ ਤੇ ਜਾ।
ਹਾਂ।
ਤੈਨੂੰ ਅਗਲੇ ਨਾਂ ਨਮੂਨੇ ਆਏ ਤੇ ਗੱਲ ਕਰੀ। ਮੇਰਾ ਮਤਲਬ ਸ਼ਿਮਲਾ ਬਣਾਉਂਦਾ ਕਮਰੇ ਨੂੰ, ਸ਼ਿਮਲਾ। ਵੈਸੇ ਕਮਰਾ ਹੈ ਕਿਸ ਸਾਈਜ਼ ਦਾ?
ਭਾਜੀ, ਕਮਰਾ ਮੇਰਾ ਵੱਡਾ ਆ, ਸੱਠ ਬਾਈ ਚੁਰਾਸੀ ਦਾ ਕਮਰਾ।
ਇੰਨਾ ਵੱਡਾ?
ਹਾਂ।
ਸੱਠ ਬਾਈ ਚੁਰਾਸੀ ਫੁੱਟ ਦਾ? ਕੀ ਗੱਲ, ਕਮਰੇ 'ਚ ਮੈਰਿਜ ਪੈਲਸ ਬਣਾਇਆ? ਉਹ ਕਮਰਾ ਨਹੀਂ ਹੁੰਦਾ ਏਡਾ ਵੱਡਾ, ਹਾਲ ਕਹਿੰਦੇ ਉਹਨੂੰ, ਹਾਲ।
ਉਹ ਫੁੱਟ ਨਹੀਂ ਭਾਜੀ, ਇੰਚ ਇੰਚ, ਸੱਠ ਬਾਈ ਚੁਰਾਸੀ ਇੰਚ।
ਸੱਠ ਬਾਈ ਚੁਰਾਸੀ ਇੰਚ ਦਾ?
ਹਾਂ।
ਮਤਲਬ ਪੰਜ ਬਾਈ ਸੱਤ ਫੁੱਟ ਦਾ।
ਹੂੰ।
ਆਹੋ, ਤੇਰੇ ਵਾਸਤੇ ਤੇ ਇਹ ਵੀ ਹਾਲ ਕਮਰਾ ਹੀ ਆ। ਇੱਕ ਕੋਨੇ 'ਚ ਦੂਜੇ ਕੋਨੇ ਤੱਕ ਜਾਂਦੇ ਤੈਨੂੰ ਤੇ ਰਿਕਸ਼ਾ ਕਰਨਾ ਪੈਂਦਾ ਹੋਣਾ।
ਉਹ ਭਾਜੀ, ਖੋਲ ਕੇ ਤਾਂ ਦਿਖਾਓ ਇਹਨੂੰ।
ਉਹ ਖੋਲਣ ਵਿੱਚ ਕਿਹੜਾ ਅੰਬ ਪਏ ਆ ਜਿਹੜੇ ਤੂੰ ਚੈੱਕ ਕਰਨੇ ਆ?
ਉਹ ਭਾਜੀ, ਚੀਜ਼ ਚੈੱਕ ਕਰਕੇ ਲੈਣੀ ਚਾਹੀਦੀ ਆ।
ਆ ਲੈ, ਕਰ ਲੈ ਚੈੱਕ।
ਆਹ ਕਿਹੜਾ ਪੁਰਜਾ ਨਿੱਕਾ ਜਿਹਾ ਇਹਦੇ ਚ?
ਉਹ ਜਿੰਨਾ ਨਿੱਕਾ ਤੂੰ ਆਪ ਆ ਨਾ, ਤੂੰ ਤੇ ਕਿਸੇ ਚੀਜ਼ ਨੂੰ ਨਿੱਕਾ ਕਹਿ ਹੀ ਨਾ ਨਾ ਤੇਰੇ ਮੂੰਹ ਚੋਂ ਨਹੀਂ ਜੱਚਦਾ। ਉਹ ਨਾਲੇ ਇਹ ਪੰਪ ਆ, ਇਹਨੇ ਤੇ ਪਾਣੀ ਤਾਂ ਚੱਕਣਾ ਤੇ ਸਾਰੇ ਪਾਸੇ ਪਾਉਣਾ, ਤਾਂ ਹੀ ਹਵਾ ਠੰਡੀ ਆਊਗੀ।
ਇਹਨੇ ਨਿੱਕੀ ਜਿਹੀ ਪੰਪੀ ਨੇ ਪਾਣੀ ਤਾਂ ਚੱਕਣਾ? ਮੇਰਾ ਮਤਲਬ ਵੀ ਵੱਡਾ ਪੰਪ ਲਾ ਦਿਓ।
ਉਹ ਇਹ ਤੋਂ ਵੱਡਾ ਹੁਣ ਵਿੱਚ ਸਮਰਸੀਬਲ ਲਾ ਦਿਆਂ? ਦੋ ਫੁੱਟ ਦਾ ਕੂਲਰ ਆ, ਉਹ ਸਾਰਿਆਂ ਕੂਲਰਾਂ 'ਚ ਇਹੋ ਲੱਗਾ ਹੁੰਦਾ ਵਾ। ਤੂੰ ਲੈਣਾ ਵੀ ਆ ਕੂਲਰ ਕਿ ਨਹੀਂ, ਕਿ ਮੰਡੀ 'ਚੋਂ ਕਦੋਂ ਹੀ ਲੈਣ ਆਇਆ ਵਾਂ?
ਉਹ ਨਹੀਂ ਭਾਜੀ, ਲੈਣਾ ਤਾਂ ਹੀ ਤਾਂ ਆਇਆ। ਚਲੋ ਬਾਕੀ ਸਾਰਾ ਤਾਂ ਠੀਕ ਆ, ਇਹਦੇ ਚ ਕਲਰ ਕਿਹੜਾ ਕਿਹੜਾ ਪਿਆ ਆ?
ਉਹ ਕਲਰ ਨੂੰ ਤੂੰ ਕੀ ਕਹਿਣਾ ਯਾਰ, ਤੂੰ ਹਵਾ ਲੈਣੀ ਕਿ ਕਲਰ ਦੇਖਣਾ?
ਭਾਜੀ, ਆਪਾਂ ਨੂੰ ਤਾਂ ਰੈੱਡ ਕਲਰ ਚਾਹੀਦਾ।
ਰੈੱਡ ਵੀ ਘਟਾ ਦਿੰਨੇ ਆ, ਹੋਰ ਕੁਛ?
ਨਹੀਂ, ਬਾਕੀ ਸਭ ਠੀਕ ਆ। ਹੁਣ ਰੇਟ ਦੱਸੋ ਕਿੰਨੇ ਦਾ ਵਾ?
ਤਿੰਨ ਹਜ਼ਾਰ ਦਾ।
ਤਿੰਨ ਹਜ਼ਾਰ ਦਾ?
ਉਹ ਤਿੰਨ ਹਜ਼ਾਰ ਕਿਹਾ ਭਰਾ ਮੈਂ, ਝਟਕਾ ਤੂੰ ਤੀਹ ਹਜ਼ਾਰ ਵਾਲਾ ਲਈ ਜਾਣਾ।
ਉਹ ਭਾਜੀ ਯਾਰ, ਬੜਾ ਮਹਿੰਗਾ ਯਾਰ, ਮੇਰੇ ਕੋਲ ਤਾਂ ਸਿਰਫ ਬਾਈ ਸੌ ਰੁਪਈਆ।
ਚੱਲ ਤੂੰ ਬਾਈ ਸੌ ਦੇ।
ਚਲੋ ਬਾਈ ਸੌ ਫਾਈਨਲ ਹੋ ਗਿਆ, ਠੀਕ ਆ।
ਪੈਸੇ ਦੇ।
ਅ, ਇੱਕ ਵਾਰੀ ਮੈਂ ਡੈਡੀ ਨੂੰ ਲਿਆ ਕੇ ਦਿਖਾ ਦਿਆਂ।
ਉਹ ਜਾ ਕੇ ਦੇਖ ਹੀ ਲੈਣਾ ਡੈਡੀ ਨੇ, ਤੂੰ ਪੈਸੇ ਦੇ ਦੇ।
ਉਹ ਹੋਰ ਕੋਈ ਗੱਲ ਨਹੀਂ ਭਾਜੀ, ਵੱਡਿਆਂ ਦਾ ਮਾਣ ਜਿਹਾ ਹੀ ਹੁੰਦਾ।
ਅੱਛਾ ਚੱਲ ਲੈ ਆ ਡੈਡੀ ਨੂੰ ਹੀ, ਆਪਾਂ ਬੈਠੇ ਅੱਠ ਵਜੇ ਤੱਕ, ਕੋਈ ਗੱਲ ਨਹੀਂ। ਹੈ ਕਿੱਥੇ ਡੈਡੀ?
ਡੈਡੀ ਦਿੱਲੀ ਆ ਜੀ।
ਦਿੱਲੀ ਆ?
ਹਾਂ।
ਮਤਲਬ ਡੈਡੀ ਨੇ ਦਿੱਲੀ ਤੋਂ ਤੁਰਨਾ ਆ ਜੇ ਅੱਠ ਘੰਟੇ ਲੱਗ ਜਾਣੇ ਆ, ਤੇ ਤੂੰ ਕੂਲਰ ਪਸੰਦ ਕਰੀ ਜਾਨਾ। ਹੱਦ ਹੋ ਗਈ ਯਾਰ।
ਉਹ ਤੁਰੇ ਨਹੀਂ ਭਾਜੀ, ਮੈਂ ਹੁਣੇ ਡੈਡੀ ਨੂੰ ਦਿੱਲੀ ਛੱਡ ਕੇ ਆਇਆ।
ਹਾਏ ਓਏ, ਮਤਲਬ ਡੈਡੀ ਨੇ ਦਿੱਲੀ ਤੋਂ ਦੋ ਤਿੰਨ ਦਿਨ ਤੱਕ ਆਉਣਾ ਵਾ ਤੇ ਤੂੰ ਇੱਥੇ ਕੂਲਰ ਪਸੰਦ ਕਰੀ ਜਾਨਾ ਵੀ ਡੈਡੀ ਆਉਣਗੇ, ਉਹਨਾਂ ਨੂੰ ਦਿਖਾ ਕੇ ਤੇ ਫੇਰ ਕੂਲਰ ਲੈਣਾ।
ਉਹ ਨਹੀਂ ਭਾਜੀ, ਡੈਡੀ ਨੂੰ ਮੈਂ ਦਿੱਲੀ ਏਅਰਪੋਰਟ ਤੇ ਛੱਡ ਕੇ ਆਇਆ, ਉਹਨਾਂ ਨੇ ਕੈਨੇਡਾ ਜਾਣਾ ਭਰਾ ਕੋਲ।
ਤੇ ਡੈਡੀ ਨੇ ਵਾਪਸ ਕਦੋਂ ਆਉਣਾ?
ਅਗਲੀਆਂ ਗਰਮੀਆਂ ਤੱਕ ਆ ਜਾਣਾ।
ਹਾਏ।
ਤੇ ਏਅਰਪੋਰਟ ਤੋਂ ਸਿੱਧਾ ਤੁਹਾਡੀ ਦੁਕਾਨ ਤੇ ਆ ਜਾਣਾ। ਡੈਡੀ ਨੂੰ ਕੂਲਰ ਪਸੰਦ ਕਰਾ ਕੇ ਆਪਾਂ ਲੈ ਜਾਣਾ। ਮੈਨੂੰ ਤਾਂ ਪਸੰਦ ਆ, ਬਾਈ ਸੌ ਚ ਆਪਣੀ ਗੱਲ ਫਾਈਨਲ ਆ। ਰੈੱਡ ਕਲਰ ਆ, ਯਾਦ ਰੱਖਿਓ।
ਹਾਏ ਓਏ, ਓ ਛੋਟੂ, ਓ ਇਹਨੂੰ ਬਾਹਰ ਕੱਢ ਓਏ ਤੇ ਸ਼ਟਰ ਥੱਲੇ ਸੁੱਟ ਦੇ। ਇੱਕ ਅੱਧਾ ਦੇ ਨਾਲ ਦਾ ਹੋਰ ਆ ਗਿਆ ਨਾ ਤੇ ਮੈਂ ਪਾਗਲ ਹੋ ਜਾਣਾ।
ਉਹ ਭਾਜੀ, ਕੀ ਹੋ ਗਿਆ? ਇਸ ਤੋਂ ਬਾਅਦ ਆਪਾਂ ਇੱਕ ਵੱਡਾ ਕੂਲਰ ਵੀ ਲੈ ਕੇ ਜਾਣਾ ਵੱਡੇ ਕਮਰੇ ਵਾਸਤੇ। ਉਹ ਕਮਰਾ ਬਹੱਤਰ ਬਾਈ ਛਿਆਨਵੇਂ ਦਾ, ਰੈੱਡ ਕਲਰ ਹੀ ਲੈਣਾ ਉਹ ਵੀ ਆਪਾਂ।
ਉਹ ਪਾਣੀ ਪਿਲਾ ਦੇ ਓਏ। ਹਾਏ ਹਾਏ ਤੇਰੀ।